ਹਾਂਜੀ, ਨਹੀਂ ਮੈਂ ਕੋਈ ਨਹੀਂ, ਤੁਸੀਂ ਬੈਠੋ।
ਅਸੀਂ ਬਹਿਣੇ, ਤੁਸੀਂ ਖੜੇ ਹੋਵੋਗੇ ਨਾ। ਹਾਂ ਹਾਂ, ਇਹ ਨਹੀਂ ਹੁੰਦਾ ਜਦੋਂ ਬੈਠੇ ਹੁੰਦੇ ਆ।
ਬੇਟਾ, ਧਿਆਨ ਨਾਲ ਸੁਣਨਾ, ਅੱਛਾ? ਮੂੰਹ ਤੇ ਉਂਗਲ ਰੱਖ ਕੇ ਸੁਣੋ।
ਜਦੋਂ ਇਹ ਬੋਲ ਹਟੇ ਨਾ, ਤਾੜੀ ਮਾਰਨੀ ਹੈ ਬਾਅਦ 'ਚ, ਠੀਕ ਹੈ?
ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, ਮੇਰਾ ਨਾਮ ਸਰਬਜੀਤ ਸਿੰਘ ਹੈ। ਮੈਂ ਇੱਥੇ ਤੁਹਾਡੇ ਸਕੂਲ 'ਚ ਹੀ ਪੜ੍ਹਿਆ। ਜਦੋਂ ਮੈਂ ਨਿੱਕਾ ਹੁੰਦਾ ਸੀ ਉਦੋਂ ਮੈਂ ਇੱਥੇ ਪੜ੍ਹਦਾ ਹੁੰਦਾ ਸੀ। ਉਸ ਵੇਲੇ ਜਿਹੜੇ ਮੇਰੇ ਅਧਿਆਪਕ ਸੀ ਉਹਨਾਂ ਦਾ ਨਾਮ ਸੀ ਸ਼੍ਰੀਮਤੀ ਹਰਬੰਸ ਕੌਰ। ਉਹ ਹੁਣ ਸੰਗਰੂਰ ਰਹਿੰਦੇ ਨੇ, ਐਸੇ ਪਿੰਡ ਦੇ ਸੀਗੇ ਉਹ। ਮੈਂ ਇੱਥੇ ਹੀ ਕਿਤੇ ਬੈਠਾ ਹੁੰਦਾ ਸੀ ਤੁਹਾਡੇ 'ਚ ਹੀ। ਉਦੋਂ ਤੁਹਾਡੇ ਵਰਗੇ ਆ ਸੋਹਣੇ ਬੈਂਚ ਆ, ਥੋੜੀ ਸੋਹਣੀ ਫਲੋਰਿੰਗ, ਥੱਲੇ ਜਿਵੇਂ ਟਾਈਲਾਂ ਹੋਈ ਹੋਈ ਆ, ਟਾਈਲਾਂ ਲੱਗੀਆਂ ਨੇ, ਜਾਂ ਟੱਚ ਪੈਨਲ ਤੁਹਾਡੇ ਇਹੋ ਜਿਹਾ ਕੁਝ ਨਹੀਂ ਹੁੰਦਾ ਸੀ। ਉਦੋਂ ਥੱਲੇ ਫੱਟੇ ਹੁੰਦੇ ਸੀ ਜਾਂ ਅਸੀਂ ਘਰੋਂ ਬੋਰੀ ਲੈ ਕੇ ਆਉਂਦੇ ਹੁੰਦੇ ਸੀਗੇ। ਉਹ ਬੋਰੀ ਵਿਛਾ ਲੈਂਦੇ, ਉਹਦੇ ਉੱਤੇ ਆਪਦਾ ਬਸਤਾ ਧਰ ਲੈਂਦੇ ਤੇ ਇਸ ਤਰ੍ਹਾਂ ਪੜ੍ਹਦੇ ਹੁੰਦੇ ਸੀ। ਪੜ੍ਹਦੇ ਇਨ ਦਾ ਸੈਂਸ ਇੰਨਾ ਵਧੀਆ ਪੜ੍ਹਦੇ ਸੀ ਕਿ ਬਹੁਤ ਜ਼ੋਰ ਲਾ ਕੇ ਪੜ੍ਹਦੇ ਸੀ। ਮੋਬਾਈਲ ਫੋਨ ਨਹੀਂ ਹੁੰਦੇ ਸੀ, ਨਾ ਹੀ ਟੈਲੀਵਿਜ਼ਨ, ਇੱਕ ਅੱਧਾ ਟੈਲੀਵਿਜ਼ਨ ਹੁੰਦਾ ਸੀ ਪਿੰਡ ਦੇ ਵਿੱਚ। ਕੰਪਿਊਟਰ ਜਿਹੜਾ ਕੁਛ ਇੰਨਾ ਕੁਛ ਤੁਸੀਂ ਵੇਖਦੇ ਹੋ ਜਾਂ ਕੁਛ ਤਾਂ ਬਿਲਕੁਲ ਹੀ ਨਹੀਂ ਸੀ। ਬਸ ਅਧਿਆਪਕ ਹੀ ਜਿਹੜੇ ਸੀ ਉਹੀ ਮਾਰਗਦਰਸ਼ਕ ਸੀ ਤੇ ਕਿਤਾਬਾਂ ਸਾਡੀਆਂ ਮਿੱਤਰ ਸੀ। ਕਿਤਾਬਾਂ ਦੇ ਨਾਲ ਅਸੀਂ ਦੋਸਤੀ ਕਰਦੇ ਸੀ। ਜਿੱਥੋਂ ਵੀ ਸਾਨੂੰ ਕਿਤਾਬਾਂ ਮਿਲ ਜਾਂਦੀਆਂ ਉਹ ਪੜ੍ਹਦੇ। ਮੇਰੇ ਪਾਪਾ, ਤੁਸੀਂ ਮੈਨੂੰ ਨਹੀਂ ਜਾਣਦੇ, ਇਹਨਾਂ ਨੂੰ ਤੁਸੀਂ ਜਾਣਦੇ ਹੋਵੋਗੇ, ਆਉਂਦੇ ਰਹਿੰਦੇ। ਇਹ ਸਾਨੂੰ ਕਿਤਾਬਾਂ ਹੀ ਗਿਫਟ ਕਰਦੇ। ਜੋ ਜਨਮ ਦਿਨ ਆਉਂਦਾ, ਤੁਹਾਡਾ ਜਨਮ ਦਿਨ ਹੁੰਦਾ ਨਾ, ਤੁਹਾਨੂੰ ਖਿਡੌਣੇ ਮਿਲਦੇ ਆ, ਦੀਵਾਲੀ ਤੇ ਪਟਾਕੇ ਮਿਲਦੇ ਆ, ਤਾਂ ਸਾਨੂੰ ਭਰਾਵਾਂ ਨੂੰ ਕਿਤਾਬਾਂ ਮਿਲਦੀਆਂ ਪੜ੍ਹਨ ਵਾਸਤੇ।
ਤਾੜੀ ਮਾਰੋ ਬੇਟਾ।
ਤੇ ਉਹ ਜਿਹੜੀਆਂ ਕਿਤਾਬਾਂ ਸੀ ਜਿਹੜੀਆਂ ਸਾਨੂੰ ਮਿਲਦੀਆਂ ਸੀ, ਉਹ ਅੱਜ ਤੱਕ ਵੀ ਸਾਡੇ ਕੋਲ ਪਈਆਂ ਨੇ। ਕਈ ਕਿਤਾਬਾਂ ਤੇ ਇਹੋ ਜਿਹੀਆਂ ਨੇ ਸਾਡੇ ਤਿੰਨਾਂ ਚਾਰਾਂ ਭਰਾਵਾਂ ਕੋਲੇ ਆਪਦੀਆਂ ਆਪਦੀਆਂ ਨੇ। ਉਹਦੇ ਪ੍ਰਿਤਪਾਲ ਕੋਲੇ ਆਪਦੀ ਹੈ, ਗੁਰਪਾਲ ਕੋਲੇ ਆਪਦੀ ਹੈ, ਇੱਕੋ ਹੀ ਕਿਤਾਬ ਉਹੀ ਮੇਰੇ ਕੋਲੇ ਵੀ ਹੈਗੀ। ਤਾਂ ਸਾਡੇ ਕੋਲੇ ਘਰੇ ਇੱਕ ਪਾਸੇ ਪੜ੍ਹਨ ਨੂੰ ਥੋੜਾ ਜਿਹਾ ਥਾਂ ਰੱਖਿਆ ਹੁੰਦਾ ਸੀ, ਛੋਟਾ ਜਿਹਾ ਘਰ ਹੁੰਦਾ ਸੀ ਸਾਡਾ। ਇੱਕ ਪਾਸੇ ਖੂੰਜੇ ਦੇ ਵਿੱਚ ਅਸੀਂ ਥੋੜਾ ਜਿਹਾ ਜਗ੍ਹਾ ਬਣਾਈ ਹੋਈ ਸੀ, ਉੱਥੇ ਅਸੀਂ ਆਪਦੀਆਂ ਕਿਤਾਬਾਂ ਰੱਖਦੇ ਸੀ। ਉੱਥੇ ਥੱਲੇ ਵਿਛਾ ਲੈਂਦੇ, ਸਾਡੇ ਮਾਤਾ ਰਾਖ ਝਾੜ ਲੈਂਦੇ, ਉਂਗਲ ਨਾਲ ਸਾਡੇ ਤੋਂ ਲਿਖਾਉਂਦੇ। ਤਾਂ ਸਾਡੀ ਲਿਖਾਈ ਵੀ ਬਹੁਤ ਸੋਹਣੀ ਹੈ ਸਾਰੇ ਭਰਾਵਾਂ ਦੀ, ਉਹ ਸਾਡੀ ਮਾਂ ਕਰਕੇ। ਤਾਂ ਇਹਨਾਂ ਗੱਲਾਂ ਨੂੰ ਕਰਦੇ ਕਰਦੇ ਕਿਤਾਬਾਂ ਨਾਲ ਸਾਂਝ ਇਹੋ ਜਿਹੀ ਹੋਈ ਕਿ ਫਿਰ ਸੋਚਿਆ ਵੀ ਮੈਂ ਲਿਖੂੰਗਾ ਵੀ। ਫਿਰ ਮੈਂ ਲਿਖਣਾ ਸ਼ੁਰੂ ਕੀਤਾ। ਫਿਰ ਇਹ ਕਿਤਾਬ ਤੁਹਾਡੇ ਲਈ ਲਿਖੀ, ਇਹ ਕਿਤਾਬ ਜੀ ਇਹ ਕਿਤਾਬ ਜਿਹਦਾ ਨਾਂ ਹੈ ਪੜ੍ਹਨ ਸਕੂਲੇ ਜਾਣਾ।
ਇਹ ਸੁਣੋ ਧਿਆਨ ਨਾਲ।
ਜਦੋਂ ਤੁਸੀਂ ਇਹਨੂੰ ਪੜ੍ਹੋਗੇ, ਤੁਹਾਨੂੰ ਲੱਗੂਗਾ ਵੀ ਇਹਦੇ ਵਿੱਚ ਜੋ ਵੀ ਲਿਖਿਆ ਉਹ ਤਾਂ ਮੇਰੀਆਂ ਗੱਲਾਂ ਨੇ, ਇਹ ਤਾਂ ਸਾਡੀਆਂ ਹੀ ਗੱਲਾਂ ਨੇ, ਇਹ ਤਾਂ ਸਾਨੂੰ ਹੀ ਪਸੰਦ ਨੇ ਇਹ ਗੱਲਾਂ। ਇਹਦੇ ਵਿੱਚੋਂ ਮੈਂ ਤੁਹਾਨੂੰ ਇੱਕ ਅੱਧੀ ਗੱਲ ਪੜ੍ਹ ਕੇ ਸੁਣਾਉਂਗਾ, ਫਿਰ ਤੁਸੀਂ ਲੈ ਕੇ ਆਪਣੀ ਸਕੂਲ ਦੀ ਲਾਇਬ੍ਰੇਰੀ ਚੋਂ ਤੁਸੀਂ ਪੜ੍ਹਿਓ ਤੇ ਤੁਹਾਨੂੰ ਲੱਗੂਗਾ ਵੀ ਵਾਕਈ ਇਹ ਜਿਹੜੀ ਕਿਤਾਬ ਹੈ ਉਹ ਬਹੁਤ ਸੋਹਣੀ ਕਿਤਾਬ ਹੈ। ਮੈਂ ਨਹੀਂ ਕਹਿੰਦਾ ਹੈਗਾ ਇਹ, ਇਹ ਤੁਹਾਨੂੰ ਆਪੇ ਲੱਗੂਗਾ। ਜਿਵੇਂ ਇੱਕ ਦਿਨ ਕੀ ਹੋਇਆ, ਮੇਰੇ ਸਕੂਲ ਦੇ ਵਿੱਚ ਮੈਂ ਵੀ ਅਧਿਆਪਕ ਹਾਂ, ਜਿਵੇਂ ਤੁਹਾਡੇ ਅਧਿਆਪਕ ਨੇ ਨਾ, ਮੈਂ ਵੀ ਅਧਿਆਪਕ ਹਾਂ। ਮੈਂ ਕੋਠੇ ਕੌਰ ਸਿੰਘ ਬਠਿੰਡੇ ਜ਼ਿਲ੍ਹੇ 'ਚ ਇੱਕ ਪਿੰਡ ਆ, ਉੱਥੇ ਪੜ੍ਹਾਉਣਾ। ਉੱਥੇ ਛੋਟੇ ਛੋਟੇ ਬੱਚੇ ਖੜੇ ਨੇ, ਫੁੱਲ ਸਕੂਲ 'ਚ ਫੁੱਲ ਉੱਗਦੇ ਆ ਨਾ, ਫੁੱਲ ਦੇਖ ਰਹੇ ਨੇ ਤੇ ਗੱਲਾਂ ਕਰ ਰਹੇ ਨੇ। ਇੱਕ ਬੱਚੇ ਨੇ ਕਿਹਾ, ਦੇਖ ਕਿੰਨੇ ਸੋਹਣੇ ਫੁੱਲ ਲੱਗੇ ਨੇ। ਉੱਥੇ ਤਿਤਲੀ ਆ ਗਈ। ਮੈਂ ਵੇਖ ਯਾਰ ਤਿਤਲੀ ਵੀ ਆ ਗਈ, ਤਿਤਲੀ ਬਹੁਤ ਸੋਹਣੀ ਹੈ। ਥੋੜੇ ਚਿਰ ਬਾਅਦ ਹੋਰ ਤਿਤਲੀਆਂ ਆ ਗਈਆਂ। ਉਹ ਕਹਿੰਦਾ ਯਾਰ ਉਹਦੀਆਂ ਸਹੇਲੀਆਂ ਵੀ ਆ ਗਈਆਂ, ਤਿਤਲੀ ਦੀਆਂ ਸਹੇਲੀਆਂ ਵੀ ਆ ਗਈਆਂ। ਮੈਂ ਕਿਹਾ ਤਾਂ ਬਹੁਤ ਬੱਚੇ ਨੇ ਕਮਾਲ ਦੀ ਗੱਲ ਕੀਤੀ ਹੈ, ਇਹ ਗੱਲ ਮੈਨੂੰ ਕਿਉਂ ਨਹੀਂ ਮੈਨੂੰ ਕਿਉਂ ਨਹੀਂ ਆਈ, ਮੇਰੇ ਦਿਮਾਗ 'ਚ ਕਿਉਂ ਨਹੀਂ ਆਈ? ਤਾਂ ਮੇਰੀ ਡਾਇਰੀ ਉੱਥੇ ਟੇਬਲ ਦੇ ਉੱਤੇ ਪਈ ਹੁੰਦੀ ਹੈ, ਜਿਹੜੀ ਅਧਿਆਪਕ ਡਾਇਰੀ ਹੈ। ਅਧਿਆਪਕ ਡਾਇਰੀ ਦੇ ਨਾਲ ਨਾਲ ਉਹ ਮੇਰੀ ਕਵਿਤਾਵਾਂ ਵਾਲੀ ਡਾਇਰੀ ਵੀ ਹੁੰਦੀ ਹੈ ਜਿਹਦੇ ਵਿੱਚ ਮੈਂ ਲਿਖਦਾ। ਮੈਂ ਉਹ ਡਾਇਰੀ ਚੱਕੀ ਤੇ ਮੈਂ ਲਿਖਿਆ। ਮੈਂ ਕੀ ਲਿਖਿਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ, ਗਾ ਕੇ ਸੁਣਾਊਂਗਾ, ਫਿਰ ਤੁਸੀਂ ਆਪੇ ਤਿਆਰ ਕਰਕੇ ਗਾਇਓ, ਠੀਕ ਹੈ? ਤੇ ਧਿਆਨ ਨਾਲ ਸੁਣੋ। ਸਕੂਲ 'ਚ ਲੱਗੀ ਹੈ ਫੁੱਲਵਾੜੀ, ਸੋਹਣੇ ਸੋਹਣੇ ਫੁੱਲਾਂ ਵਾਲੀ, ਬਣੀ ਮਜਾਜਣ ਇੱਧਰ ਉੱਧਰ ਪਾਉਂਦੀ ਫਿਰਦੀ ਐ। ਇੱਕ ਤਿਤਲੀ ਨਾਲ ਸਹੇਲੀਆਂ ਅੱਜ ਮੰਡਰਾਉਂਦੀ ਫਿਰਦੀ ਐ, ਇੱਕ ਤਿਤਲੀ ਨਾਲ ਸਹੇਲੀਆਂ ਅੱਜ ਮੰਡਰਾਉਂਦੀ ਫਿਰਦੀ ਐ। ਇਕੱਠੀਆਂ ਹੋਈਆਂ ਰੰਗ ਬਰੰਗੀਆਂ, ਖੌਰੇ ਕਿਸਨੇ ਰੰਗ ਵਿੱਚ ਰੰਗੀਆਂ, ਪਰ ਉਹ ਸਾਰਿਆਂ ਤੋਂ ਵੱਧ ਸੋਹਣੀ ਰੌਣਕ ਲਾਉਂਦੀ ਫਿਰਦੀ ਐ। ਇੱਕ ਤਿਤਲੀ ਨਾਲ ਸਹੇਲੀਆਂ ਅੱਜ ਮੰਡਰਾਉਂਦੀ ਫਿਰਦੀ ਐ, ਇੱਕ ਤਿਤਲੀ ਨਾਲ ਸਹੇਲੀਆਂ ਅੱਜ ਮੰਡਰਾਉਂਦੀ ਫਿਰਦੀ ਐ। ਠੀਕ ਹੈ, ਇਸ ਤਰ੍ਹਾਂ ਦੀਆਂ ਕਵਿਤਾਵਾਂ। ਫਿਰ ਛੋਟੇ ਛੋਟੇ ਬੱਚੇ ਛੋਟੇ ਛੋਟੇ ਬੱਚੇ ਕਿਹੋ ਜਿਹੇ ਪ੍ਰਸ਼ਨ ਪੁੱਛਦੇ ਆ ਅਧਿਆਪਕਾਂ ਤੋਂ, ਉਹਨਾਂ ਦੇ ਦਿਮਾਗ 'ਚ ਕਿਹੜੀਆਂ ਕਿਹੜੀਆਂ ਗੱਲਾਂ ਆਉਂਦੀਆਂ ਨੇ, ਉਹਦੇ ਲਈ ਮੈਂ ਕਵਿਤਾ ਲਿਖੀ ਹੈ। ਕੀ ਹੈ?
ਬੇਟੇ ਧਿਆਨ ਨਾਲ ਸੁਣੋ, ਸੋਹਣੇ ਧਿਆਨ ਨਾਲ ਸੁਣੋ ਪੁੱਤ।
ਧਿਆਨ ਨਾਲ ਸੁਣਾਂਗੇ। ਜੀ ਕਰਦਾ ਜਾ ਕੇ ਵੇਖਾਂ ਬੱਦਲਾਂ ਤੋਂ ਪਾਰ ਜੀ, ਜਿੱਥੇ ਇਸ ਜੱਗ ਤੋਂ ਵੱਖਰਾ ਵਸਦਾ ਸੰਸਾਰ ਜੀ। ਜੀ ਕਰਦਾ ਜਾ ਕੇ ਵੇਖਾਂ ਮੀਂਹ ਤੋਂ ਪਹਿਲਾਂ ਬੱਦਲਾਂ ਨੂੰ ਕਾਲਾ ਰੰਗ ਕਰਦਾ ਕਿਹੜਾ, ਸਤਰੰਗੀ ਪੀਂਘ 'ਚ ਆ ਕੇ ਇੰਨੇ ਰੰਗ ਭਰਦਾ ਕਿਹੜਾ। ਸ਼ਾਇਦ ਹੈ ਰਹਿੰਦਾ ਉੱਥੇ ਕੋਈ ਚਿੱਤਰਕਾਰ ਜੀ, ਜੀ ਕਰਦਾ ਜਾ ਕੇ ਵੇਖਾਂ ਬੱਦਲਾਂ ਤੋਂ ਪਾਰ ਜੀ, ਜੀ ਕਰਦਾ ਜਾ ਕੇ ਵੇਖਾਂ। ਸੋਚਾਂ ਮੈਂ ਧਰਤੀ ਉੱਤੇ ਕਾਹਤੋਂ ਹੈ ਵਰਖਾ ਆਉਂਦੀ, ਕੁਦਰਤ ਸਿਰ ਧੋ ਕੇ ਜਿੱਦਾਂ ਆਪਣੇ ਐ ਵਾਲ ਸੁਕਾਉਂਦੀ, ਵਾਲਾਂ ਦੇ ਝਟਕਣ ਦੇ ਨਾਲ ਆਉਂਦੀ ਫੁਹਾਰ ਜੀ, ਜੀ ਕਰਦਾ ਜਾ ਕੇ ਵੇਖਾਂ ਬੱਦਲਾਂ ਤੋਂ ਪਾਰ ਜੀ, ਜੀ ਕਰਦਾ ਜਾ ਕੇ ਵੇਖਾਂ। ਵੱਖ ਵੱਖ ਫੁੱਲਾਂ ਨੂੰ ਮਾਲੀ ਇੱਕੋ ਜਿਹਾ ਪਾਣੀ ਪਾਵੇ, ਇੱਕੋ ਜਿਹੀ ਗੋਡੀ ਪਾ ਕੇ ਇੱਕੋ ਜਿਹੀ ਖਾਦ ਮਿਲਾਵੇ, ਫਿਰ ਕਿਉਂ ਰੰਗ ਵੱਖ ਫੁੱਲਾਂ ਦੇ ਵੱਖਰੇ ਆਕਾਰ ਜੀ, ਜੀ ਕਰਦਾ ਜਾ ਕੇ ਵੇਖਾਂ ਬੱਦਲਾਂ ਤੋਂ ਪਾਰ ਜੀ, ਜੀ ਕਰਦਾ ਜਾ ਕੇ ਵੇਖਾਂ। ਤਾਂ ਇਹ ਇਸ ਤਰ੍ਹਾਂ ਦੀਆਂ ਸਾਰੀਆਂ ਕਵਿਤਾਵਾਂ ਨੇ, ਇਹਦੇ ਵਿੱਚ ਗੀਤ ਨੇ, ਸਾਰੇ ਦੇ ਸਾਰੇ ਗੀਤ ਨੇ, ਸਾਰੇ ਹੀ ਗਾਏ ਜਾ ਸਕਦੇ ਨੇ। ਇਹਦੇ ਲਈ ਬਹੁਤ ਜਲਦੀ ਅਸੀਂ ਆਪਣੇ ਸਕੂਲ ਦਾ YouTube channel launch ਕਰ ਰਹੇ ਹਾਂ। ਉਹ ਉਹਦੇ 'ਚ ਉਹ ਸਾਰੇ ਪੰਜਾਬ ਤੱਕ ਜਾਊਗਾ। ਉਹਦੇ ਵਿੱਚ ਅਸੀਂ ਲਗਭਗ ਹਰੇਕ ਮਹੀਨੇ ਕੋਈ ਨਾ ਕੋਈ ਗੀਤ ਜਾਂ ਕੋਈ ਇਸ ਤਰ੍ਹਾਂ ਦੇ ਬੱਚਿਆਂ ਦੇ ਉਹਦੇ 'ਚ ਪਾਵਾਂਗੇ। ਉੱਥੋਂ ਤੁਹਾਨੂੰ ਪਤਾ ਲੱਗੂਗਾ ਕਿ ਇਹਨੂੰ ਕਿਵੇਂ ਗਾਉਣਾ, ਉਹਦੇ ਤੋਂ ਤਿਆਰੀ ਕਰਕੇ ਤੁਸੀਂ ਵੀ ਗਾ ਸਕਦੇ ਆ ਸੇਮ ਇਸੇ ਤਰੀਕੇ ਨਾਲ ਜਿਵੇਂ ਕਿ ਮੈਂ ਬੋਲਦਾ। ਮੇਰੇ ਸਕੂਲ ਦੇ ਲਗਭਗ ਸਾਰੇ ਵਿਦਿਆਰਥੀ ਬੋਲਦੇ ਨੇ। ਉਹਨਾਂ ਨੇ ਇਹ ਕਿਤਾਬ ਜਦੋਂ ਛਪੀ ਆ ਤੁਹਾਡੇ ਕੋਲ ਫੇਰ ਆਈ ਆ, ਪਰ ਉਹਨਾਂ ਕੋਲੇ ਤਾਂ ਇਹ ਘੱਟੋ ਘੱਟ ਵੀ ਚਾਰ ਪੰਜ ਸਾਲ ਹੋ ਗਏ ਜਦੋਂ ਦੀਆਂ ਇਹ ਕਵਿਤਾਵਾਂ ਨੇ, ਉਦੋਂ ਦੀਆਂ ਗਾਉਂਦੇ ਆ ਉਹ। ਠੀਕ ਹੈ, ਹੁਣ ਉਹ ਅੱਗੇ ਵਧ ਰਹੇ ਨੇ, ਰਿਕਾਰਡਿੰਗ ਵੱਲ ਵੀ ਜਾ ਰਹੇ ਹਾਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿਸੇ ਬੱਚੇ ਨੂੰ ਰਿਕਾਰਡ ਕਰੀਏ ਐਵੇਂ ਜਿਵੇਂ ਗਾਉਂਦੇ ਹੋਏ, ਤੇ ਉਹ ਉਹ ਵੀ ਜਾਊਗਾ। ਤਾਂ ਇਹ ਕਿਤਾਬ ਹੈ, ਇਹ ਮੈਂ ਤੁਹਾਨੂੰ ਦੇਣ ਵਾਸਤੇ ਆਇਆ। ਤੁਹਾਨੂੰ ਦੇਣ ਇਸ ਕਰਕੇ ਆਇਆ ਕਿਉਂਕਿ ਇਹ ਸਾਰੀਆਂ ਗੱਲਾਂ, ਇਹ ਸਾਰੇ ਅੱਖਰ, ਇਹ ਸਾਰੇ ਦੇ ਸਾਰੇ ਅੱਖਰ ਮੈਂ ਇੱਥੋਂ ਹੀ ਸਿੱਖੇ ਨੇ। ਮੇਰਾ ਹੱਥ ਫੜ ਕੇ ਊੜਾ ਆੜਾ ਲਿਖਾਉਣ ਵਾਲੇ ਜਿਹੜੇ ਨੇ, ਉਹਨਾਂ ਨੂੰ ਮੈਂ ਆਪਦੀ ਮਾਂ ਦੇ ਬਰਾਬਰ ਦਰਜਾ ਦਿੰਦਾ। ਜਦੋਂ ਵੀ ਮੈਂ ਆਉਣਾ, ਮੈਂ ਉਹਨਾਂ ਨੂੰ ਮਿਲ ਕੇ ਆਉਣਾ, ਤੇ ਜਦੋਂ ਮੈਂ ਉਹਨਾਂ ਨੂੰ ਮਿਲਿਆ, ਇਹ ਕਿਤਾਬ ਦਿੱਤੀ, ਉਹ ਕਹਿੰਦੇ ਤੂੰ ਤਾਂ ਸਾਹਿਤਕਾਰ ਹੋ ਗਿਆ, ਤੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਸੀ। ਕਹਿੰਦੇ ਵੀ ਇਹ ਤਾਂ ਤੂੰ ਤੂੰ ਤਾਂ ਲੇਖਕ ਬਣ ਗਿਆ, ਤੂੰ ਅਧਿਆਪਕ ਤੋਂ ਅੱਗੇ ਲੰਘ ਗਿਆ, ਤੂੰ ਤਰੱਕੀ ਕੀਤੀ ਹੈ, ਤੂੰ ਹੁਣ ਅਧਿਆਪਕ ਨਹੀਂ ਰਿਹਾ, ਅਧਿਆਪਕ ਤੋਂ ਵੀ ਅੱਗੇ ਚਲਾ ਗਿਆ। ਤਾਂ ਤੁਸੀਂ ਵੀ ਪੜ੍ਹੋ, ਜ਼ੋਰ ਲਾਓ, ਪੜ੍ਹ ਕੇ ਇਹਦੇ ਵਿੱਚ ਸੋਚੋ, ਦਿਮਾਗ ਨੂੰ ਖੁੱਲ੍ਹਾ ਰੱਖੋ।
ਤੁਸੀਂ ਪੜ੍ਹਦੇ ਹੋ ਨਾ? ਤੁਸੀਂ ਪੜ੍ਹਦੇ ਆ ਲਾਲਚੀ ਕੁੱਤਾ ਕਹਾਣੀ ਪੜ੍ਹਦੇ ਹੋ ਨਾ? ਕਦੇ ਸੋਚਿਆ ਵੀ ਇਕੱਲਾ ਕੁੱਤਾ ਹੀ ਲਾਲਚੀ ਹੋ ਸਕਦਾ? ਖਰਗੋਸ਼ ਨਹੀਂ ਲਾਲਚੀ ਹੋ ਸਕਦਾ? ਖਰਗੋਸ਼ ਵੀ ਤਾਂ ਲਾਲਚੀ ਹੋ ਸਕਦਾ। ਜਿਵੇਂ ਕੁੱਤਾ ਲਾਲਚੀ ਹੋ ਸਕਦਾ, ਖਰਗੋਸ਼ ਲਾਲਚੀ ਹੋ ਸਕਦਾ, ਗਧਾ ਲਾਲਚੀ ਹੋ ਸਕਦਾ। ਕੋਈ ਉਹੋ ਜਿਹੀ ਆਪਦੀ ਕਹਾਣੀ ਲਿਖੋ, ਤੁਸੀਂ ਕਰ ਸਕਦੇ ਆ। ਮੈਂ ਚੌਥੀ ਪੰਜਵੀਂ ਦੇ ਵਿੱਚ ਇੱਥੇ ਸਟੇਜਾਂ ਤੋਂ ਬੋਲਦਾ ਰਿਹਾ, ਇੱਥੋਂ ਮੇਰਾ ਭਤੀਜਾ ਵੀ ਬੋਲਦਾ ਰਿਹਾ, ਮੇਰੇ ਭਰਾ ਵੀ ਬੋਲਦੇ ਰਹੇ ਨੇ। ਤੁਸੀਂ ਵੀ ਬੋਲ ਸਕਦੇ ਹੋ, ਤੁਸੀਂ ਵੀ ਲਿਖ ਸਕਦੇ ਹੋ। ਠੀਕ ਹੈ? ਤਾਂ ਇਹ ਲੈਣੀ ਹੈ ਤੁਸੀਂ, ਇਹ ਮੈਂ ਤੁਹਾਡੇ ਅਧਿਆਪਕਾਂ ਨੂੰ ਭੇਂਟ ਕਰਦਾ ਅੱਜ, ਤੇ ਇਹ ਤੁਸੀਂ ਲੈਣੀ ਹੈ, ਪੜ੍ਹਨੀ ਹੈ। ਤੇ ਜਦੋਂ ਮੈਂ ਅਗਲੀ ਵਾਰੀ ਆਇਆ, ਉਦੋਂ ਹੋ ਸਕਦਾ ਮੇਰੇ ਕੋਲ ਇੱਕ ਹੋਰ ਕਿਤਾਬ ਹੋਵੇ ਇਹਦੇ ਵਰਗੀ ਤੁਹਾਨੂੰ ਦੇਣ ਨੂੰ, ਤੇ ਪਹਿਲੀ ਕਿਤਾਬ ਬਾਰੇ ਮੈਂ ਪੁੱਛ ਕੇ ਜਾਊਂਗਾ ਵੀ ਤੁਹਾਨੂੰ ਕਿਵੇਂ ਲੱਗੀ। ਠੀਕ ਹੈ? ਤੁਹਾਡਾ ਬਹੁਤ ਧੰਨਵਾਦ।
ਆ ਜਾਓ ਹੁਣ ਨਾਲ ਦੇ, ਆ ਜਾਓ ਅੰਕਲ, ਆ ਜਾਓ, ਆ ਜਾਓ, ਆ ਜਾਓ, ਇੱਧਰ ਆਓ।
ਇੱਕ ਇੱਧਰ ਬਣ ਗਿਆ, ਤੁਸੀਂ ਪੜ੍ਹੋ।
ਆ ਜਾਓ, ਹੱਥ ਲਾ ਲਓ, ਹੱਥ ਲਾ ਲਓ।
ਹਾਂ, ਫੋਟੋ ਵੀ ਕਰ ਦੋ, ਵੀਡੀਓ ਫੋਟੋ ਵੀ ਕਰ ਦੋ, ਹੋ ਜੂਗੀ ਫੋਟੋ।
ਹੋ ਜੂਗੀ।